ਨੇ ਪੇਜ ਹੈ اور ਮੈਂ ਕਬੂਲ ਕਰਦਾ ਕਿ ਹਾਂ ਮੇਰੀ ਅਣਗਹਿਲੀ ਕਰਕੇ ਇਹ ਜਿਹੜੀ ਗਲਤੀ ਹੋਈ ਹੈ ਇਹਦੀ ਜੋ ਵੀ ਬੀਤੀ ਰਾਤ ਸ਼੍ਰੀਨਗਰ ਦੇ ਵਿੱਚ ਜਿਹੜਾ ਪ੍ਰੋਗਰਾਮ ਹੋਇਆ ਉਹਨੂੰ ਲੈ ਕੇ ਜਿਹੜਾ ਵਿਵਾਦ ਛਿੜ ਰਿਹਾ ਮੈਂ ਉਹਦੇ ਬਾਬਤ ਤੁਹਾਡੇ ਨਾਲ ਗੱਲਬਾਤ ਕਰਨੀ ਸਾਹਮਣੇ ਆਇਆ ਤੁਸੀਂ ਮੇਰੇ ਸੰਗੀਤਕ ਸਫ਼ਰ ਤੇ ਅਗਰ ਝਾਤੀ ਮਾਰੂਗੀ ਤਾਂ ਤੁਹਾਨੂੰ ਉਹ ਇੱਕ ਗੀਤ ਵੀ ਐਸਾ ਨਹੀਂ ਮਿਲੂਗਾ ਜਿਹੜਾ ਤੁਸੀਂ ਆਪਣੇ ਪਰਿਵਾਰ 'ਚ ਬੈਠ ਕੇ ਸੁਣ ਨਹੀਂ ਸਕਦੇ ਹਮੇਸ਼ਾ ਕੋਸ਼ਿਸ਼ ਰਹੀ ਹੈ ਕਿ ਮੈਂ ਕੁਝ ਚੰਗਾਈ ਕਰਾਂ ਔਰ ਜਿਹੜੀ ਕੱਲ ਦੇ ਪ੍ਰੋਗਰਾਮ 'ਚ ਗਲਤੀ ਹੋਈ ਆ ਉਹ ਗਲਤੀ ਬਹੁਤ ਵੱਡੀ ਅਨਗਹਿਲੀ ਤੇ ਅਣਜਾਣੇ ਦੇ ਵਿੱਚ ਹੋਈ ਹੋਈ ਗਲਤੀ ਹੈ ਕਿਉਂਕਿ ਮੈਂ ਆਸਟ੍ਰੇਲੀਆ ਤੋਂ ਸਿੱਧਾ ਸ਼੍ਰੀਨਗਰ ਲੈਂਡ ਕੀਤਾ ਸੀ ਔਰ ਇੱਥੇ ਆ ਕੇ ਸਾਡੇ ਜਿਹੜੇ ਫੋਨ ਨੈਟਵਰਕ ਸੀਗੇ ਉਹ ਕੰਮ ਕਰਨੇ ਬੰਦ ਕਰ ਗਏ ਸੀਗੇ ਔਰ ਮੇਰੀ ਮੈਨੇਜਮੈਂਟ ਦੀ ਗਲਤੀ ਹੈ ਕਿ ਪ੍ਰੋਗਰਾਮ ਦਾ ਸਾਰਾ ਵੇਰਵਾ ਜਿਹੜਾ ਹੈ ਉਹ ਮੇਰੇ ਤੱਕ ਨਹੀਂ ਸਾਂਝਾ ਕੀਤਾ ਗਿਆ ਮੈਂ ਪਹਿਲਾਂ ਵੀ ਸਾਇੰਟਿਫਿਕ ਅਕੈਡਮੀ ਨਾਲ ਕੁਝ ਕ ਪ੍ਰੋਗਰਾਮ ਦੀ ਸ਼ੁਰੂਆਤ ਵੀ ਕੀਤੀ ਔਰ ਸ਼ੁਰੂਆਤ ਤੋਂ ਪਹਿਲਾਂ ਹੀ ਮੈਨੂੰ ਕੁਝ ਕਸ਼ਮੀਰੀ ਸੱਜਣ ਔਰ ਸਿੱਖ ਵੀਰ ਸੀਗੇ ਜਿਨ੍ਹਾਂ ਨੇ ਮੈਨੂੰ ਰਿਕੁਐਸਟ ਕੀਤੀ ਸੀ ਕਿ ਅਸੀਂ ਬਹੁਤ ਟੈਨਸ਼ਨ ਤੇ ਫਿਕਰ ਦੇ ਮਾਹੌਲ ਚ ਜੀਨੇ ਅਸੀਂ ਵੀ ਆਪਣੇ ਮਨ ਦੀ ਖੁਸ਼ੀ ਪ੍ਰਗਟ ਕਰਨਾ ਚਾਹੁੰਦੇ ਹਾਂ ਤਾਂ ਸਾਨੂੰ ਕੁਝ ਇਦਾਂ ਦੇ ਗਾਣੇ ਵੀ ਸੁਣਾਇਓ ਜ਼ਰੂਰ ਔਰ ਜਦੋਂ ਤੱਕ ਮੈਂ ਸਟੇਜ ਤੇ ਗਿਆ ਕਿਉਂਕਿ ਸਟੇਜ ਤੇ ਜਾਣ ਲੱਗਿਆ ਆਰਟਿਸਟ ਦਾ ਧਿਆਨ ਆਡੀਅנס ਵੱਲੋਂ ਹੁੰਦਾ ਹੈ ਪਿੱਛੇ ਲੱਗੇ ਬੈਨਰ ਵੱਲ ਨਹੀਂ ਕਈ ਵਾਰੀ ਚਾਤੀ ਮਾਰੀ ਜਾਂਦੀ ਮੇਰੀ ਅਣਗਹਿਲੀ ਸੀਗੀ ਔਰ ਉਹਦੇ ਲਈ ਮੈਂ ਖੇਮਾ ਦਾ ਜਾਚਕ ਵੀ ਹਾਂ ਪ੍ਰੋਗਰਾਮ ਦੇ ਦੌਰਾਨ ਜਦ ਗਲਤ ਹੋ ਗਿਆ ਤਾਂ ਅਸੀਂ ਵਾਈਂਡ ਅਪ ਕਰਕੇ ਸਾਰਿਆਂ ਦੇ ਸਿਰ ਟਕਾ ਕੇ ਜੋੜੇ ਲਵਾ ਕੇ ਸ਼ਲੋਕ ਮਦਨੋਵਾ ਵੀ ਪੜਿਆ ਔਰ ਬੜੀ ਮਰਿਆਦਾ ਦੇ ਨਾਲ ਪੜ ਕੇ ਗੁਰੂ ਸਾਹਿਬ ਨੂੰ ਯਾਦ ਕੀਤਾ ਹੈ ਅਸੀਂ ਸਾਰਿਆਂ ਨੇ ਉੱਥੇ ਔਰ ਬਹੁਤ ਸੁਹਿਰਦ ਤੇ ਸਿਆਣੇ ਸੱਜਣ ਵੀ ਉਸ ਮਹਿਫਿਲ ਦੇ ਵਿੱਚ ਬੈਠੇ ਹੋਏ ਸੀਗੇ ਜੀ ਮੈਂ ਆਪਣਾ ਲਿਖਤੀ ਸਪਸ਼ਟੀਕਰਨ ਕਾਲ ਤੱਕ ਸਾਹਿਬ ਜਸਤੇਦਰ ਸਾਹਿਬ ਨੂੰ ਵੀ ਭੇਜਿਆ ਹੈ ਔਰ ਮੈਂ ਕਬੂਲ ਕਰਦਾ ਕਿ ਹਾਂ ਮੇਰੀ ਅਣਗਹਿਲੀ ਕਰਕੇ ਇਹ ਜਿਹੜੀ ਗਲਤੀ ਹੋਈ ਹੈ ਇਹ ਜੋ ਵੀ ਬਣਦੀ ਸੇਵਾ ਹੈ ਮੈਨੂੰ ਸਿਰ ਮੱਥੇ ਮਨਜ਼ੂਰ ਹੈ ਮੈਂ ਤੁਹਾਡਾ ਹੀ ਬੱਚਾ ਹਾਂ ਅਸੀਂ ਤੁਹਾਡੇ ਪਰਿਵਾਰਾਂ ਦਾ ਬੱਚਾ ਹੈ ਸਿੱਖ ਬੱਚਾ ਹੈ ਔਰ ਮੈਂ ਕਦੀ ਵੀ ਪੰਥ ਦੇ ਵਿਰੋਧ ਦੇ ਵਿੱਚ ਜਾਂ ਕੋਈ ਵੀ ਇਦਾਂ ਦੀ ਗੱਲ ਜਿਹੜੀ ਪੰਥ ਦੇ ਹਿੱਤ ਵਿੱਚ ਨਾ ਹੋਵੇ ਮੈਂ ਕਦੀ ਇਦਾਂ ਦੀ ਗੱਲ ਨਾ ਕੀਤੀ ਹੈ ਨਾ ਜੀ ਕਦੀ ਕਰ ਸਕਦਾ ਔਰ ਮੈਂ ਅੱਜ ਸ਼ਾਮ ਨੂੰ ਕਾਲਕਤਕ ਸਾਹਿਬ ਅਜੇ ਤੱਕ ਹਾਲਾਂਕਿ ਮੈਨੂੰ ਕੋਈ ਚਿੱਠੀ ਜਾਂ ਕੋਈ ਸੰਦੇਸ਼ ਉੱਥੋਂ ਨਹੀਂ ਆਇਆ ਮੈਂ ਆਪਣਾ ਫਰਜ਼ ਸਮਝੇ ਹੋਏ ਅੱਜ ਸ਼ਾਮ ਨੂੰ ਪੇਸ਼ ਹੋਵਾਂਗਾ ਜੀ ਔਰ ਤੁਸੀਂ ਸਾਰੇ ਵੱਡੇ ਮਾਫੀ ਦੇਣ ਯੋਗ ਹੋ ਤੁਸੀਂ ਮਾਫ ਕਰਦੇ ਹੋ ਮੈਨੂੰ ਔਰ ਅੱਗੇ ਤੋਂ ਇਨ ਫਿਊਚਰ ਇਹ ਜੀ ਗਲਤੀ ਨਹੀਂ ਹੋਊਗੀ